ਬੀਤੇ ਦਿਨੀ ਪੰਜਾਬ ਭਰ ਦੇ ਵਿੱਚ ਪੀਸੀਐਸ ਅਧਿਕਾਰੀਆਂ ਦੇ ਵੱਡੇ ਪੱਧਰ ਉੱਤੇ ਫੇਰਬਦਲ ਸਰਕਾਰ ਵੱਲੋਂ ਕੀਤੇ ਗਏ ਸਨ, ਜਿਸ ਤਹਿਤ nabha ਦੇ ਐਸਡੀਐਮ ਤਰਸੇਮ ਚੰਦ ਦਾ ਤਬਾਦਲਾ ਨਾਭੇ ਤੋਂ ਸਮਾਣੇ ਕਰ ਦਿੱਤਾ ਗਿਆ। ਐਸਡੀਐਮ ਦੇ ਤਬਾਦਲੇ ਨੂੰ ਲੈ ਕੇ ਲੋਕ ਇੰਨੇ ਭਾਵੁਕ ਹੋਏ ਕਿ ਐਸਡੀਐਮ ਦਫ਼ਤਰ ਪਹੁੰਚ ਕੇ ਜਿੱਥੇ ਉਹਨਾਂ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ ਗਈ, ਨਾਲ ਹੀ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਨੂੰ ਨਾਭੇ ਤੋਂ ਵਿਦਾ ਕੀਤਾ ਗਿਆ, ਕਿਉਂਕਿ sdm nabha ਤਰਸੇਮ ਚੰਦ ਤੋਂ ਲੋਕ ਇੰਨੇ ਪ੍ਰਭਾਵਿਤ ਹੋਏ ਕਿ ਡੇਢ ਸਾਲ ਦੇ ਵਿੱਚ ਕੰਮ ਦੇ ਮਾਮਲੇ 'ਚ ਐਸਡੀਐਮ ਤਰਸੇਮ ਚੰਦ ਨੇ ਕਦੇ ਮੱਥੇ ਉੱਤੇ ਵੱਟ ਨਹੀਂ ਪਾਇਆ। ਐਸਡੀਐਮ ਤਰਸੇਮ ਚੰਦ ਵੱਲੋਂ ਲੋਕਾਂ ਵੱਲੋਂ ਦਿੱਤੇ ਪਿਆਰ ਦਾ ਧੰਨਵਾਦ ਕੀਤਾ ਗਿਆ ਅਤੇ ਕਿਹਾ ਕਿ ਜਿੱਥੇ ਵੀ ਮੈਂ ਜਾਵਾਂਗਾ, ਤਨਦੇਹੀ ਅਤੇ ਪੰਜਾਬ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਾਂਗਾ।
ਪੰਜਾਬ ਸਰਕਾਰ ਵੱਲੋਂ ਜਿਹੜੇ ਜਨਰਲ ਟ੍ਰਾਂਸਫਰ ਕੀਤੀਆਂ, ਉਹਦੇ ਵਿੱਚ ਮੇਰੀ ਡਿਊਟੀ ਹੁਣ ਜਿਹੜੀ ਐਜ਼ sdm Samana ਲਗਾਈ ਗਈ ਹੈ ਤੇ ਉਹ ਅੱਜ ਮੈਂ ਜਿਹੜਾ ਚਾਰਜ ਛੱਡਿਆ ਹੈਗਾ ਤੇ nabha ਵਾਸੀਆਂ ਦਾ ਬਹੁਤ ਸਾਰਾ ਪਿਆਰ ਮਿਲਿਆ, ਬਹੁਤ ਮੋਹ ਦਿੱਤਾ ਵਿਦਾਈ ਦੇ ਸਮੇਂ। ਮੈਨੂੰ ਤਾਂ ਇੰਨੀ ਮੈਂ ਕਦੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਇੰਨਾ ਮੋਹ ਕਰਦੇ ਨੇ ਲੋਕ ਵੀ। ਮੈਂ ਉਹਨਾਂ ਦਾ ਰਿਣੀ ਹਾਂ ਜੀ। ਇਸ ਤਰ੍ਹਾਂ ਵੀ ਜਦੋਂ ਕੋਈ ਬੰਦਾ ਪ੍ਰਸ਼ਾਸਨਿਕ ਅਧਿਕਾਰੀ ਬਣਦਾ ਹੈਗਾ ਤਾਂ ਉਹਦੀ ਡਿਊਟੀ ਹੈਗੀ ਹੈ ਵੀ ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੇ। ਤੇ ਮੇਰੇ ਜਿਹੜੇ ਸੀਨੀਅਰਸ ਨੇ, ਮੇਰੇ ਜਿਹੜੇ ਡੀਸੀ ਸਾਹਿਬਾਨ ਰਹੇ ਨੇ, ਜਿਹੜੇ ਹੁਣ ਨੇ, ਪਹਿਲਾਂ ਵੀ ਰਹੇ ਨੇ, ਉਹਨਾਂ ਸਾਰਿਆਂ ਦੀਆਂ ਹਦਾਇਤਾਂ ਸੀ, ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਸੀ ਵੀ ਜਦੋਂ ਕੋਈ ਪਬਲਿਕ ਆਉਂਦੀ ਹੈ ਤਾਂ ਉਹਦਾ ਸਭ ਤੋਂ ਪਹਿਲਾਂ ਤਾਂ ਪਿਆਰ ਨਾਲ ਉਹਦੀ ਗੱਲ ਸੁਣੋ। ਮੇਰੇ ਦਫ਼ਤਰ ਦੇ ਵਿੱਚ ਇਹ ਸੀ, ਮੈਂ ਜਦੋਂ ਪਬਲਿਕ ਨੂੰ ਸੁਣਦਾ ਸੀ, ਮੈਂ ਸੋਚ ਸੋਚ ਕੇ ਸੁਣਦਾ ਸੀ ਵੀ ਜੇ ਮੈਂ ਉਹਨਾਂ ਦੀ ਜਗ੍ਹਾ ਹੁੰਦਾ ਤਾਂ ਮੈਨੂੰ ਕਿਵੇਂ ਮਹਿਸੂਸ ਹੁੰਦਾ। ਇਹ ਹੁੰਦਾ ਮੇਰਾ ਫਰਜ਼ ਬਣਦਾ ਸੀ ਵੀ ਉਹਨੂੰ ਦੇਖੋ, ਇਸ ਤਰ੍ਹਾਂ ਹੁੰਦਾ ਬੰਦਾ ਜਦੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਕੋਲੇ ਆਉਂਦਾ ਤੇ ਉਹਨੂੰ ਬੜੀ ਆਸ ਹੁੰਦੀ ਹੈ, ਤੇ ਜੇ ਉਹਨੂੰ ਬਿਠਾ ਕੇ, ਪਾਣੀ ਪਿਲਾ ਕੇ, ਪਿਆਰ ਨਾਲ ਗੱਲ ਪੁੱਛ ਕੇ ਤਾਂ ਉਹਦਾ ਦੁੱਖ ਤਾਂ ਵੈਸੇ ਦੂਰ ਹੋ ਜਾਂਦਾ। ਪੰਜਾਬ ਸਰਕਾਰ ਦੀਆਂ ਵੀ ਇਹੀ ਹਦਾਇਤਾਂ ਨੇ ਜੀ, ਪਾਲਿਸੀ ਹੈਗੀ ਹੈ, ਤੇ ਮੈਂ ਉਹਨਾਂ ਹਦਾਇਤਾਂ ਦੀ ਪਾਲਣਾ ਕੀਤੀ ਤੇ ਲੋਕਾਂ ਦੇ ਜਿਹੜੇ ਕੰਮ ਵੱਖ-ਵੱਖ ਮਹਿਕਮਿਆਂ ਦੇ ਸੀ, ਜੇ ਮੇਰੇ ਦਫ਼ਤਰ ਦਾ ਸੀ ਤਾਂ ਉਹ ਕੀਤਾ ਰੂਲਾਂ ਦੇ ਵਿੱਚ ਜਿਹੜਾ ਸੀਗਾ, ਜੇ ਕਿਸੇ ਬਾਹਰਲੇ ਦਫ਼ਤਰ ਦਾ ਕੰਮ ਰੂਲਾਂ ਦੇ ਵਿੱਚ ਸੀ ਤਾਂ ਅਧਿਕਾਰੀਆਂ ਨੂੰ ਫੋਨ ਕਰਕੇ, ਕਈ ਵਾਰੀ ਫੋਨ ਕਰਨ ਨਾਲ ਜਿਹੜਾ ਹੈਗਾ ਅਧਿਕਾਰੀ ਅੱਗੋਂ ਵੀ sdm ਸਾਹਿਬ ਦਾ ਫੋਨ ਆਇਆ ਤੇ ਜਲਦੀ ਹੋ ਜਾਂਦਾ ਹੈਗਾ। ਤੇ ਮੋਰਓਵਰ ਜਿਹੜੇ ਵੱਖ-ਵੱਖ ਮਹਿਕਮੇ ਸੀਗੇ, ਉਹਨਾਂ ਦੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਕੀਮਾਂ ਚਲਾਈਆਂ, ਉਹਨਾਂ ਨੂੰ ਟਾਈਮ ਸਿਰ ਰਿਵਿਊ ਕੀਤਾ ਕਿ ਉਹਨਾਂ ਦੇ ਟਾਰਗੇਟ ਸੀ ਕਿ ਕਿੰਨੇ ਅਚੀਵ ਕੀਤੇ। ਤੇ ਇਹਦੇ ਨਾਲ ਫਰਕ ਇਹ ਪਿਆ ਵੀ ਵੱਖ-ਵੱਖ ਮਹਿਕਮਿਆਂ ਨਾਲ ਜਿਹੜਾ ਤਾਲਮੇਲ ਵੱਧ ਗਿਆ ਤੇ ਸਬ ਡਿਵੀਜ਼ਨ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਵੀ ਸੀਗਾ ਵੀ sdm ਸਾਹਿਬ ਜਿਹੜਾ ਪੁੱਛਦੇ ਨੇ ਤੇ ਆਮ ਲੋਕਾਂ ਦੇ ਵੱਧ ਮੈਨੂੰ ਲੱਗਦਾ ਵੀ ਜਿਹੜੇ ਥੋੜ੍ਹੇ ਬਹੁਤ ਜਿਹੜੇ ਜਿੰਨੇ ਵੀ ਕੰਮ ਹੋਏ ਆ ਉਹ ਹੋਣ ਲੱਗ ਗਏ ਸੀ, ਲੋਕ ਮੋਹ ਕਰਨ ਲੱਗ ਗਏ। ਜਦੋਂ ਮੇਰੇ ਕੋਲੇ ਕੋਈ ਬੰਦਾ ਆਪਦੀ ਦੁੱਖ ਤਕਲੀਫ ਲੈ ਕੇ ਆਉਂਦਾ ਤਾਂ ਉਹ ਦਰਖਾਸਤ ਦਿੰਦਾ ਜੀ। ਜਿਹੜੇ ਵੀ ਸੰਬੰਧਿਤ ਮਹਿਕਮੇ ਨੂੰ ਜਿਹੜਾ ਹੈਗਾ ਹਦਾਇਤ ਕਰਨੀ ਹੁੰਦੀ ਸੀ, ਉਹ ਬਕਾਇਦਾ ਲਿਖਤੀ ਹਦਾਇਤ ਰੂਲਾਂ ਦੇ ਵਿੱਚ ਰਹਿ ਕੇ ਕੰਮ ਛੇਤੀ ਕਰਨ ਦੀ ਹਦਾਇਤ ਕੀਤੀ ਜਾਂਦੀ ਸੀ। ਤੇ ਜਿਹੜੀ ਦਰਖਾਸਤ ਕਰਤਾ ਹੁੰਦਾ ਸੀ ਜਿਹਦੇ ਉਹਨੂੰ ਵੀ ਕਾਪੀ ਕੀਤੀ ਜਾਂਦੀ ਸੀ ਤਾਂ ਜੋ ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰੀ ਦਰਖਾਸਤ ਕਿਹੜੇ ਪਾਸੇ ਗਈ ਹੈਗੀ ਹੈ। ਤੇ ਬੰਦਾ ਜੇ ਜੇ ਉਹ ਦਫ਼ਤਰ ਕੋਈ ਕੰਮ ਨਹੀਂ ਕਰ ਰਿਹਾ ਤਾਂ ਜਿਹੜਾ ਹੈਗਾ ਉਹ ਹੋਰ ਉੱਚ ਅਧਿਕਾਰੀਆਂ ਨੂੰ ਮਿਲ ਸਕੇ, ਤੇ ਜੇ ਮੇਰੇ ਕੋਲੇ ਦੁਬਾਰਾ ਆਉਂਦਾ ਸੀ ਤਾਂ ਫਿਰ ਫੋਨ ਤੇ ਵੀ ਰਾਬਤਾ ਕਰ ਲਈਦਾ ਸੀ। ਇਹੀ ਹੁੰਦਾ ਜੀ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਹੈਗਾ ਜੀ ਥੋੜ੍ਹਾ ਜਿਹਾ ਕੰਮ ਬੰਦੇ ਦਾ ਕੰਮ ਕਰਦੇ ਤਾਂ ਉਹ ਬੰਦੇ ਨੂੰ ਖੁਸ਼ੀ ਹੁੰਦੀ ਹੈ ਤੇ ਮੈਂ ਆਪਣੇ ਆਪ ਨੂੰ ਵੀ ਸਕੂਨ ਮਿਲਦਾ। ਬਾਬੇ ਨਾਨਕ ਨੇ ਜਿਹੜੀ ਇਹ ਬਖਸ਼ੀ ਹੈ ਜੀ, ਅਫਸਰੀ ਬਖਸ਼ੀ ਹੈ, ਤਾਂ ਉਹਦੀ ਜਿਹੜਾ ਹੈਗਾ ਉਸ ਅਫਸਰੀ ਨੂੰ ਸਹੀ ਢੰਗ ਨਾਲ ਨਿਭਾਉਣਾ ਚਾਹੀਦਾ। ਇਹੀ ਫਰਜ਼ ਬਣਦਾ ਹਰੇਕ ਪ੍ਰਸ਼ਾਸਨਿਕ ਅਧਿਕਾਰੀ ਦਾ ਵੀ ਲੋਕਾਂ ਦੇ ਵੱਖ-ਵੱਖ ਮਹਿਕਮਿਆਂ ਦੇ ਕੰਮ ਹੋਣ ਤੇ ਤਾਲਮੇਲ ਬਣਾ ਕੇ ਰੱਖਣ। ਹਾਂਜੀ, ਉੱਥੇ ਹੀ ਰਿਹਾਇਸ਼ ਕਰਨੀ ਹੈਗੀ ਹੈ ਜੀ ਤੇ ਕੋਸ਼ਿਸ਼ ਕਰਾਂਗੇ ਜੀ। ਮੈਂ ਦੇਖੋ ਇਹ ਹੈਗਾ ਵੀ ਜਦੋਂ ਬੰਦਾ ਦਿਲੋਂ ਕੋਸ਼ਿਸ਼ ਕਰਦਾ ਹੈ, ਤਨਦੇਹੀ ਨਾਲ ਕੰਮ ਕਰਦਾ ਤੇ ਉਹਦੇ ਰਿਜ਼ਲਟ ਤਾਂ ਆਉਂਦੇ ਨੇ ਜੀ। ਕੋਸ਼ਿਸ਼ ਕਰਾਂਗੇ ਵੀ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਸਾਰੇ ਲੋਕ ਉਹਨਾਂ ਦਾ ਲਾਭ ਉਠਾਉਣ ਤੇ ਅਫਸਰ ਉਹੀ ਠੀਕ ਰਹਿੰਦਾ ਜਿਹੜਾ ਪਬਲਿਕ ਫਰੈਂਡਲੀ ਹੋਵੇ। ਨਾਭਾ ਦੇ ਜਿਹੜਾ ਸਟਾਫ ਬਹੁਤ ਅੱਛਾ ਜਿਹੜਾ ਰਿਹਾ ਹੈਗਾ ਤੇ ਜਿਹੜਾ ਉਹ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਦੱਸ ਦਿੱਤਾ ਜਾਵੇ ਵੀ ਕਿਵੇਂ ਉਹਨਾਂ ਦਾ ਕੰਮ ਹੋਏਗਾ, ਗਾਈਡ ਕਰ ਦਿੱਤਾ ਦਿੱਤਾ ਜਾਂਦਾ ਸੀਗਾ, ਜਿੱਥੇ ਕਹਿਣਾ ਹੁੰਦਾ ਕਹਿ ਦਿੱਤਾ ਜਾਂਦਾ ਸੀ ਤੇ ਇਹੀ ਮੇਰੀ ਡਿਊਟੀ ਬਣਦੀ ਹੈ ਜੀ। ਨਾਭਾ ਨਿਵਾਸੀ ਵੀ ਬਹੁਤ ਅੱਛੇ ਨੇ, ਬਹੁਤ ਮੋਹ ਦਿੱਤਾ ਹੈਗਾ ਜੀ। ਮੈਨੂੰ ਇੰਨਾ ਜਿਹੜੀ ਇੰਨਾ ਮੋਹ ਦਿੱਤਾ ਵੀ ਮੈਨੂੰ ਇਹ ਆਸ ਨਹੀਂ ਸੀ ਵੀ ਇੰਨੇ ਲੋਕ ਆਉਣਗੇ ਤੇ ਨਾਭਾ ਦੇ ਲੋਕ ਬਹੁਤ ਅੱਛੇ ਨੇ। ਮੈਂ ਉਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਵੀ ਇੰਨਾ ਮੋਹ ਦਿੱਤਾ।